ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਤੇ ਕੀ ਹਾਲ ਚਾਲ ਤੁਹਾਡਾ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਹੈਗਾ ਆਪਣਾ 3600 ਦੇ ਪਲੇਟਾਂ ਦਾ, ਤੇ ਇਹਨੂੰ ਅੱਜ ਪਾਉਣਾ ਆਪਾਂ ਵੇਟ। ਤੇ ਜਿੱਦਾਂ ਮੰਨ ਲਾ ਟਰੈਕਟਰ ਹੱਲੇ ਸਲਿੱਪ ਬਹੁਤ ਦਿਖਾਉਂਦਾ ਆ, ਹਵਾ ਵੀ ਘਟਾ ਕੇ ਦੇਖ ਲਈ ਤੇ ਸਲਿੱਪ ਹੱਲੇ ਵੀ ਬਹੁਤ ਜਾਰੀ ਆ। ਤੇ ਆਪਾਂ ਵੇਟ ਪਾ ਦੇਵਾਂ, ਅੱਗੇ ਤਾਂ ਆਪਾਂ ਪਾਇਆ ਵੀ ਸੀ, ਲਾਹਤਾ ਸੀ ਵਿੱਚੇ ਜੇ। ਤੇ ਹੁਣ ਆਪਾਂ ਕੁਆਂਟਲ ਵੇਟ ਹੋ ਜਾਣਾ ਉੱਦਾਂ ਆਪਣੇ ਮਗਰ, ਜਿੱਦਾਂ 50 ਕਿਲੋ ਇੱਧਰ ਹੋ ਗਈ, 50 ਇੱਧਰ, ਕੁਆਂਟਲ ਵੇਟ ਪਾ ਕੇ ਤੇ ਆਪਾਂ ਚੈੱਕ ਕਰਦੇ ਹਾਂ। ਜੇ ਤਾਂ ਹੋਰ ਬਹੁਤ ਸਲਿੱਪਿੰਗ ਘਟਾ ਗਿਆ ਤਾਂ ਵਧੀਆ ਗੱਲ ਆ, ਨਹੀਂ ਤਾਂ ਇੱਕ ਆਪਾਂ ਹੋਰ ਵੇਟ ਪਾਵਾਂਗੇ ਫੇਰ। ਜਿੱਦਾਂ ਮੰਨ ਲਾ ਪੰਪ ਵੱਧ ਜ਼ੋਰ ਮਾਰਦਾ ਤੇ ਸਲਿੱਪਿੰਗ ਜ਼ਿਆਦਾ ਹੋ ਜਾਂਦੀ ਆ, ਚੱਕਰ ਨਹੀਂ ਡਰਾਪ ਹੀ ਦਿੰਦਾ ਜਿੱਦਾਂ ਮੰਨ ਲਾ ਟਰੈਕਟਰ ਆਪਣਾ ਤੇ ਸਲਿੱਪ ਜ਼ਿਆਦਾ ਮਾਰਦਾ। ਤੇ ਆਪਾਂ ਹੁਣ ਪਾਉਂਦੇ ਇਹਨੂੰ ਅੱਜ ਵੇਟ ਤੇ ਕੱਸਣ ਲੱਗੇ ਆ। ਲਓ ਜੀ, ਵੇਟ ਲੱਗੇ ਆਪਾਂ ਪਾਉਣ। ਤੇ ਥੱਲੇ ਸਪੋਰਟ ਲੱਗ ਗਈ ਹਨਾ ਕੋਈ ਚੀਜ਼ ਦੀ, ਉਹਨਾਂ ਚੱਕ ਹੋ ਜੂਗੀ।
ਏਦਾਂ ਹੀ ਚੱਕ ਕੇ ਪਾ ਦੇ। ਸਪੋਰਟ ਲਾਉਣੀ ਪਊ। ਕਿਹੜੇ ਚ ਸੀਗੀ? ਸੁਰਾਖਾਂ ਵਾਲੇ ਚ ਸੀ ਕਿ ਦੂਜਿਆਂ ਚ ਸੀਗੀ?
ਇਹ ਦੋਵੇਂ ਚ, ਹਾਂ, ਸੁਰਾਖਾਂ ਵਾਲੇ ਚ ਹੀ ਆ।
ਸੁਰਾਖ ਚ ਫੇਰ ਟੰਗ ਦੇ, ਇੱਕ ਨਟ ਮਾੜਾ ਜਿਹਾ ਲਾ ਦੇ। ਆ ਸੁਰਾਖ ਵਾਲਾ ਥੋੜੀ ਆ ਇਹ ਤਾਂ।
ਇਹ ਦੂਏ ਵਾਲੇ ਆ ਆਪਣੇ।
ਕਿਹੜੇ ਚ?
ਰੱਖਣਾ ਪੈਣਾ ਕੁਛ ਆਪਾਂ ਨੂੰ।
ਇਹ ਚ ਸੀਗੀ ਪਹਿਲਾਂ?
ਹਾਂ, ਹਾਂ।
ਫੇਰ ਥੱਲੇ ਵਾਲਾ ਬੋਲਟ ਪਾ ਨਾ ਉੱਤੇ, ਉਹਦੇ ਰੱਖ ਦੇ।
ਥੱਲੇ ਵਾਲਾ ਪਾ ਭਾਈ ਫੇਰ। ਥੱਲੇ ਵਾਲਾ ਕਿੱਥੇ ਆ ਜੀ? ਇੱਕ ਟਾਇਰ ਦਾ ਕੱਸ ਹੋ ਗਿਆ, ਹੁਣ ਆਪਾਂ ਟਰੈਕਟਰ ਘੁਮਾ ਕੇ ਤੇ ਦੂਏ ਪਾਸੇ ਵਾਲਾ ਵੀ ਕੱਸ ਲੈਣਾ ਹੁਣ। ਹਾਂਜੀ, ਲਓ ਜੀ, ਆਪਾਂ ਵੇਟ ਦੋਵੇਂ ਕੱਸ ਹੋ ਗਏ ਆ ਤੇ ਹੁਣ ਆਪਾਂ ਚੈੱਕ ਕਰ ਲੈਂਦੇ ਆ ਗਰਾਊਂਡ 'ਚ ਇੱਥੇ ਤੇ ਦੇਖ ਲੈਂਦੇ ਆ। ਹਵਾ ਵੀ ਉੱਦਾਂ ਥੋੜੀ ਮਾੜੀ ਮੋਟੀ ਘਟਾਤੀ ਆ ਟਾਇਰਾਂ ਦੀ, ਤੇ ਜੇ ਉਹ ਲੋੜ ਪਈ ਤਾਂ ਹੋਰ ਘਟਾ ਕੇ ਤੇ ਆਪਾਂ ਚੈੱਕ ਕਰ ਲੈਂਦੇ ਆ ਇਹਨੂੰ। ਲਓ ਜੀ, ਟਰੈਕਟਰ ਵਧੀਆ ਚੱਲੀ ਜਾਂਦਾ ਤੇ ਹਵਾ ਥੋੜੀ ਟਰੈਕਟਰ ਦੀ ਜ਼ਿਆਦੀ ਆ ਤੇ ਡਰਾਅ ਵੀ ਥੋੜੀ ਘੱਟ, ਹਵਾ ਕਰਕੇ ਥੋੜੀ ਡਰਾਅ ਵੀ ਜ਼ਿਆਦੀ ਦਿੰਦਾ, ਥੋੜੇ ਟਾਇਰ ਸਲਿੱਪ ਮਾਰੀ ਜਾਂਦੇ ਜ਼ਿਆਦੇ। ਬਾਕੀ ਉੱਦਾਂ ਕੰਮ ਸੈੱਟ ਆ। ਲਓ ਜੀ, ਦੂਆ ਹਾਈ ਪਾਤਾ, ਉਹ ਪਹਿਲਾਂ ਰੇਤਾ ਸੀ, ਰੇਤੇ 'ਚ ਪਤਾ ਵੀ ਨਹੀਂ ਲੱਗਦਾ ਟਰੈਕਟਰ ਦਾ। ਦੂਆ ਹਾਈ ਲਾਇਆ ਆ। ਇਹਦਾ ਵਧੀਆ, ਸਲਿੱਪ ਹੈ ਥੋੜੀ ਘਟ ਗਈ ਅੱਗੇ ਨਾਲੋਂ। ਜੀ ਆਪਾਂ ਵੇਟ ਆਪਣੇ ਕੱਸ ਹੋ ਗਏ ਤੇ ਟਰੈਕਟਰ ਆਪਣਾ ਹੋ ਗਿਆ ਚੈੱਕ। ਜਿੱਦਾਂ ਮੰਨ ਲਾ ਹੁਣ ਪਹਿਲੋਂ ਆਪਾਂ ਰੇਤੇ 'ਚ ਚੈੱਕ ਕਰ ਲਿਆ ਤੇ ਉਹਦੇ ਕਰਕੇ ਥੋੜਾ ਟਰੈਕਟਰ ਦਬਦਾ ਵੀ, ਰੇਤਾ ਇਕੱਠਾ ਹੋਣ ਲੱਗ ਜਾਂਦਾ ਸੀ ਜ਼ਿਆਦਾ, ਕਿਉਂਕਿ ਬਰੀਕ ਹੋਣ ਕਰਕੇ ਰੇਤਾ ਥੋੜਾ ਜ਼ਿਆਦਾ ਥੱਲੇ ਇਕੱਠਾ ਹੋ ਜਾਂਦਾ ਸੀ। ਫੇਰ ਆਪਾਂ ਵਾਹਣ ਵਾਲੇ 'ਚ ਚੈੱਕ ਕੀਤਾ ਤੇ ਉਹ 'ਚ ਫੇਰ ਵਧੀਆ ਰਿਹਾ। ਇੱਦਾਂ ਦੂਆ ਹਾਈ ਵੀ ਚੱਕ ਲਿਆ ਟਰੈਕਟਰ ਨੇ, ਪਹਿਲਾਂ ਪਹਿਲਾਂ ਹਾਈ ਚੱਕਦਾ ਵੀ ਨਹੀਂ ਸੀ, ਫੇਰ ਦੂਆ ਹਾਈ ਵੀ ਚਕਾਇਆ, ਚੌਥਾ ਵੀ। ਪਹਿਲੇ 'ਚ ਤਾਂ ਬਹੁਤ ਵਧੀਆ ਚੱਲਦਾ, ਦੂਜੇ 'ਚ ਇੱਦਾਂ ਥੋੜਾ ਦਬਣ ਲੱਗ ਜਾਂਦਾ ਟਰੈਕਟਰ, ਕੋਈ ਟਾਇਰ ਵੀ ਛੋਟੇ ਆ। ਤੇ ਇੱਕ ਆਪਾਂ ਵੇਟ ਪਾਤਾ ਉੱਤੋਂ ਦੀ ਤੇ ਚਲੋ ਵਧੀਆ। ਤੇ ਵੇਟ ਆਪਾਂ ਇੱਕ ਵਾਰੀ ਹੁਣ ਮਾੜਾ ਲਾਹ ਕੇ ਇੱਕ ਵਾਰੀ ਇਹਨੂੰ ਰੰਗ ਕਰਕੇ ਪਾਵਾਂਗੇ। ਹੋ ਗਿਆ ਜਗਾਲ ਜਗੂਲ ਜਿਹਾ ਬਾਹਲਾ ਪਿਆ। ਤੇ ਬਣੇ ਰਹੋ ਅੱਗੇ ਵੀਡੀਓ ਦੇ ਨਾਲ। ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਆਪਾਂ ਮਿਲਦੇ ਆ ਅਗਲੇ ਵਲੌਗ ਤੇ। ਬਣੇ ਰਹੋ ਇਹ ਅੱਗੇ ਵੀਡੀਓ ਦੇ ਨਾਲ ਤੇ ਆਪਾਂ ਨਵੇਂ ਨਵੇਂ ਇੱਦਾਂ ਆਪਾਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।